ਅੰਦਰ ਬਲਿੰਕਰ ਵੀ ਲੱਗਣਗੇ ਤਾਂਕਿ ਸੰਗਤ ਨੂੰ ਕੋਈ ਵੀ ਜਿਹੜੀ ਟਿੱਕੜ ਨਾ ਹੋਵੇ ਸਾਡਾ ਅਨੁਮਾਨ ਹੈ ਕਿ 15 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ तकरीबन 1 ਕਰੋੜ ਜਿਹੜੀ ਸੰਗਤ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤ ਕਰਦੀ ਉਹਨਾਂ ਦੇ ਲਈ ਪਹਿਲੀ ਵਾਰੀ ਪੰਜਾਬ 'ਚ ਜਿਹੜੀਆਂ ਤਿੰਨ ਸੈਂਟਿਟੀਆਂ ਬਣਨ ਜਾ ਰਹੀਆਂ ਨੇ ਇਸ ਵਕਤ ਅਸੀਂ ਖੜੇ ਹਾਂ ਜਿਹੜੀ ਸਾਡੀ ਸਭ ਤੋਂ ਵੱਡੀ ਟੈਂਸਿਟੀ ਹੋਊਗੀ ਲਗਭਗ 70 ਕਿਲੇ ਦੇ ਵਿੱਚ ਚੰਡੇ ਸਰਪਿੰਡ ਦੇ ਵਿੱਚ ਤੁਸੀਂ ਇਸ ਵੇਲੇ ਦੇਖਦੇ ਹੋ ਕੰਸਟਰਕਸ਼ਨ ਦਾ ਕੰਮ ਸ਼ੋਰਾਂ ਸ਼ੋਰਾਂ ਦੇ ਤਰ੍ਹਾਂ ਚੱਲ ਰਿਹਾ ਇਸ ਟੈਨਸਿਟੀ ਦਾ ਨਾਮ ਅਸੀਂ ਚੱਕ ਨਾਂ ਨੀ ਰੱਖਿਆ 19 ਤਰੀਕ ਤੋਂ ਲੈ ਕੇ 3 ਨਵੰਬਰ ਤੱਕ ਜਿਹੜਾ ਹੈ ਇਹ ਟੈਨਸਿਟੀ ਸੰਗਤ ਲਈ ਅਵੇਲੇਬਲ ਹੋਊਗੀ ਤੇ ਨਾਲ ਹੀ 10 ਨਵੰਬਰ ਦੇ ਲਗਭਗ ਅਸੀਂ ਦੀ ਬੁਕਿੰਗ ਤੁਸੀਂ ਆਪਣੇ ਘਰਾਂ ਜਿ ਬੈਠ ਕੇ ਆਪਣੇ ਮੋਬਾਈਲਸ ਆਪਣੇ ਲੈਪਟਾਪਸ ਸਿੱਧੇ ਪੰਜਾਬ ਸਰਕਾਰ ਦੀ ਵੈਬਸਾਈਟਾਂ ਦੇ ਤੇ ਸਾਡੇ ਇਸ ਵਕਤ ਜਿਹੜੇ ਬੁਕਿੰਗ ਪੋਰਟਲਸ ਐ ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਐ ਆਪਣੇ ਘਰ ਬੈਠ ਕੇ ਤੁਸੀਂ ਬੁਕਿੰਗ ਕਰ ਸਕਦੇ ਹੋ ਟੈਂਟ ਸਿਟੀ ਦੇ ਲਈ ਤੇ ਟੋਟਲ ਜਿਹੜੀ ਐ ਉਹ ਫ੍ਰੀ ਆਫ ਕਾਸ ਸਾਰਾ ਖਰਚਾ ਪੰਜਾਬ ਸਰਕਾਰ ਦਾ ਹੋਊਗਾ ਇਹ ਪੂਰੀ ਟੈਂਟ ਸਿਟੀ ਦਾ ਜਿਹੜੇ ਸਭ ਤੋਂ ਵੱਡੀ ਸਾਡੀ ਟੈਂਟ ਸਿਟੀ ਐ ਉਸ ਦਾ ਨਕਸ਼ਾ ਇਸ ਵਕਤ ਅਸਿੱਥੇ ਕਰੀ ਇੱਥੇ ਦੋ ਤਰ੍ਹਾਂ ਦੀ ਅਕਮੋਡੇਸ਼ਨਸ ਹੋਣਗੀਆਂ ਇੱਕ ਪਰਿਵਾਰ ਦੇ ਲਈ ਐ ਜਿਸ ਦੇ ਵਿੱਚ ਚਾਰ ਜੀ ਤੇ ਇੱਕ ਡਾਰਮਟਰੀਜ਼ ਐ ਜਿਹੜੇ ਸਾਡੇ ਪਿੰਡਾਂ ਦੀ ਸੰਗਤ ਜਿਹੜੀ ਇਕੱਠੀ ਸੰਗਤਾਂ ਕਿਤਾ ਉਹ ਇਕੋ ਡਾਰਮਟਰੀ 16 ਜਿਹੜੇ ਜਾਣੇ ਰੁਕ ਸਕਦੇ ਨੇ 16 ਕਿੱਲੇ ਦੀ ਪਾਰਕਿੰਗ ਵੀ ਅਸੀਂ ਥੈਂਕਸ ਜਿੱਲੀ ਬਣਾ ਰਹੇ ਹਾਂ ਇਸ ਪੂਰੀ ਟੈਂਸਿਟੀ ਆਪਸ ਕਨੈਕਟਡ ਹੋਊਗੀ ਇਸ ਟੈਂਸਿਟੀ ਦੇ ਵਿੱਚ ਲੰਗਰ ਦੀ ਵਿਵਸਥਾ ਸੀਸੀਟੀਵੀਜ਼ ਜਿਹੜੇ ਆਪਣੇ ਬੈਡਰੂਮਸ ਹੈ ਉਹਨਾਂ ਅਟੈਚਡ ਵਾਸ਼ਰੂਮਸ ਹੈ ਡਾਰਮਟਰੀਜ਼ ਦੇ ਨਾਲ ਕੰਬਾਈਨਡ ਵਾਸ਼ਰੂਮਸ ਨੇ ਵਿਦਾਊਟ ਜਿਹੜਾ ਬੁਕਿੰਗ ਆਈਡੀ ਕੋਈ ਵੀ ਟੈਂਸਿਟੀ ਜਿਹੜੀ ਆ ਵਾਲਟ ਹੈ ਕੋਈ ਅੰਦਰ ਨਹੀਂ ਆ ਸਕਦਾ ਅਸੀਂ 20 ਤੋਂ ਬਾਅਦ ਪਾਰਕਿੰਗ ਜਿਹਦਾ ਟੋਟਲ ਏਰੀਆ 106 ਕਿਲੇ ਹੈ ਉਸ ਦਾ ਬੰਦੂਬਸਤੀ ਕਰ ਰਹੇ ਹਾਂ ਚਾਹੇ ਸੰਗਤਾਂ ਗੜਸ਼ੰਕਰ ਵਾਲੇ ਪਾਸੋਂ ਆਣ ਜਾਂ ਫਿਰ ਰੋਪੜ ਵਾਲੇ ਪਾਸੋਂ ਜਾਂ ਫਿਰ ਨੰਗਲ ਵਾਲੇ ਪਾਸੋਂ ਜਾਂ ਫਿਰ ਉੱਪਰਲੇ ਹਿਮਾਚਲ ਵਾਲੇ ਪਾਸੋਂ 20 ਤੋਂ ਬਾਅਦ ਪਾਰਕਿੰਗ 106 ਕਿਲੇ ਦੀ ਪਾਰਕਿੰਗ ਹੈ ਤੁਸੀਂ ਸ਼ਾਇਦ ਦੇ ਜਿੱਥੇ ਐਂਟਰੀਆਂ ਦੇ ਉੱਤੇ ਆ ਕੇ ਸੰਗਤ ਦੀ ਪਾਰਕਿੰਗ ਦੀ ਵਿਵਸਥਾ ਹੋਗੀ ਕਿ ਪਾਰਕਿੰਗੀਆਂ ਦੇ ਵਿੱਚ ਟੋਟਲੀ ਸਿਕਿਉਰਡ ਸੀਸੀਟੀਵੀ ਸਿਕਿਉਰਡ ਪ ਜਿੱਥੇ ਮੈਨ ਪਾਵਰ ਵੀ ਹੋਊਗੀ ਨਾਲ ਹੀ ਤੁਹਾਨੂੰ ਪਰਚੀ ਕੱਟ ਕੇ ਤੁਹਾਡੀ ਗੱਡੀ ਦਾ ਨੰਬਰ ਲਿਖ ਕੇ ਮਿਲ ਜੂਗਾ ਉੱਥੇ ਜਿਹੜਾ ਹੈ ਫਰਸਟ ایڈ ਦੀ ਸਹੂਲਤ ਉੱਥੇ ਇੱਕ ਪੁਲਿਸ ਦਾ ਬੀਟ ਬਾਕਸ ਮੈਡੀਕਲ ਟੀਮਸ ਪਲੱਸ ਉੱਥੇ LED ਸਕਰੀਨਸ ਵੀ ਹੋਣਗੀਆਂ ਪਬਲਿਕ ਅਨਾਊਂਸਮੈਂਟ ਸਿਸਟਮ ਵੀ ਹੋਊਗਾ ਉਸ ਤੋਂ ਬਾਅਦ ਤੁਹਾਨੂੰ ਗੁਰੂ ਸਾਹਿਬ ਦੇ ਵੱਖ-ਵੱਖ ਖਾਨਾ ਦੇ ਗੁਰੂ ਘਰਾਂ ਦੇ ਦਰਸ਼ਨਾਂ ਦੇ ਲਈ ਜਾਂ ਜਿਹੜੇ ਸਮਾਗਮ ਹੋ ਰਿਹਾ ਜਿੱਥੇ ਤੁਸੀਂ ਜਾਣਾ ਚਾਹੋ ਮਿਨੀ ਬੱਸਾਂ 100 ਤੋਂ ਬਾਅਦ ਮਿਨੀ ਬੱਸਾਂ ਤੇ ਪਹਿਲੀ ਵਾਰੀ 500 ਈ ਰਿਕਸ਼ਾ ਤੁਸੀਂ ਪਰਿਵਾਰ ਸਮੇਤ ਇ릭ਸ਼ੇਜ ਬੈਠੋ ਤੁਸੀਂ ਤੱਕ ਸ੍ਰੀ ਕੇਸਗੜ ਸਾਹਿਬ ਜਾਣਾ ਚਾਹੁੰਦੇ ਹੋ ਤੁਸੀਂ ਅਸਿਗਨ ਸਾਹਿਬ ਜਾਣਾ ਚਾਹੁੰਦੇ ਹੋ ਤੁਸੀਂ ਗੁਰੂ ਕੇ ਮਹਿਲ ਜਾਣਾ ਚਾਹੁੰਦੇ ਹੋ ਤੁਸੀਂ ਕੋਈ ਆਸ-ਪਾਸ ਜਿਹੜੇ ਸਾਡੇ ਹੋਰ ਗੁਰੂ ਘਰ ਨੇ ਉੱਥੇ ਜਾਣਾ ਚਾਹੁੰਦੇ ਹੋ ਵਿਰਾਸਤ ਖਾਲਸਾ ਜਾਣਾ ਚਾਹੁੰਦੇ ਹੋ ਕਿਲਾ ਨੰਦਗੜ ਸਾਹਿਬ ਜਾਣਾ ਚਾਹੁੰਦੇ ਹੋ ਜਿੱਥੇ 메인 ਸਮਾਗਮ ਹੋ ਰਿਹਾ ਉੱਥੇ ਜਾਣਾ ਚਾਹੁੰਦੇ ਹੋ ਤੁਸੀਂ ਜਾ ਸਕਦੇ ਹੋ ਤੇ ਉਹ ਸਾਰੇ ਜਿਹੜੇ ਟੋਟਲ ਫ੍ਰੀ ਰਿਕਸ਼ਾ ਜ਼ੋਨ 'ਗੇ ਤੇ 100 ਤੋਂ ਵੱਧ ਦੀ ਮਿਨੀ ਬੱਸਾਂ ਪੂਰਾ ਤੁਹਾਡਾ ਗਰੁੱਪ ਆ ਰਿਹਾ ਟਰਾਲੀ 'ਚ ਬੈਠ ਕੇ ਤੁਸੀਂ ਮਿਨੀ ਬੱਸ 'ਤੇ ਜਾ ਸਕਦੇ ਹੋ ਜਿਹੜੀਆਂ ਸੰਗਤਾਂ ਬਾਈ ਟ੍ਰੇਨ ਆਣਗੀਆਂ ਉਹਨਾਂ ਦੇ ਲਈ ਸ਼੍ਰੀ ਰਣਕਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਵਿੱਚੇ ਵੀ ਖਾਸ ਤੁਲਗਤ ਹੋਊਗਾ ਇੱਥੋਂ ਵੀ ਈ ਰਿਕਸ਼ਾ ਮਿਨੀ ਬੱਸਿਸ ਜਿਹੜੇ ਆ ਉਹ ਛੱਲਣਗੇ ਤੇ ਨਾਲ ਹੀ ਜਿਹੜੀ ਸਾਡੀ ਸੰਗਤ ਚੰਡੀਗੜ੍ਹ 에어ਪੋਰਟ ਤੋਂ ਆ ਰਹੀ ਹੈ ਉੱਥੋਂ ਵੀ ਜਿਹੜੇ ਹੈ ਸਪੈਸ਼ਲ ਬੱਸਿਸ ਜਿਹੜੀਆਂ ਉਹ ਤਿੰਨੋ ਦਿਨ ਪੇ 24 25 ਗ੍ਰੇਗ ਨੂੰ ਅਵੇਲੇਬਲ ਹੋਣਗੀਆਂ ਤੇ ਸੰਗਤ ਉਥੋਂ ਸਿੱਧੀ ਜਿਹੜੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਸਕਦੀ ਹੈ ਤੇ ਇੱਥੇ ਆ ਕੇ ਅਟਮਸਟਿਕ ਹੋ ਸਕਦੀ ਹੈ ਬਿਲਕੁਲ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਪੰਡਾਲ ਹੈ ਇੱਥੇ ਪੰਡਾਲ ਸਜੂਗਾ ਇੱਕ ਬਹੁਤ ਵੱਡਾ ਪੰਡਾਲ ਸਜੂਗਾ ਜਿਹਦੇ ਵਿੱਚ ਫਕੀਰ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ ਉਹ ਆਪਣੇ ਧਰਮ ਲਈ ਨਹੀਂ ਬਲਕਿ ਕਿਸੇ ਖੋਰ ਦੇ ਧਰਮ ਲਈ ਹੈ Hindu ਧਰਮ ਲਈ ਹੈ ਸ਼ਹਾਦਤ ਉਹਨਾਂ ਦਿੱਤੀ ਸੀ ਆਪਣਾ ਸੀਸ ਵਾਰਿਆ ਸੀ ਤੇ ਇਸ ਕਰਕੇ ਸਰਵਤਰਮ ਸਮੇਲਨ ਬਹੁਤ ਇੱਕ ਅਹਿਮ ਇਵੈਂਟ ਬਣ ਜਾਂਦਾ ਤੇ ਇਹਦੇ ਵਿੱਚ ਹਰ ਧਰਮਾਂ ਦੇ ਜਿਹੜੇ ਸੰਤ ਮਹਾਪੁਰਖ ਨੁਮਾਇੰਦੇ ਆ ਉਹ ਸ਼ਿਰਕਤ ਕਰਨ ਆ ਰਹੇ ਨੇ ਲਗਭਗ 25000 ਦੀ ਜਿਹੜੀ ਗੈਦਰਿੰਗ ਹੈ ਉਸ ਪੰਡਾਲ ਚ ਹੋਊਗੀ ਸਮਾਗਮਤ ਦੇ ਵਿੱਚ ਪਹਿਲੀ ਵਾਰੀ ਇਹ ਵੀ ਹੋਣ ਜਾ ਰਿਹਾ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ ਬਲਕਿ ਦੇਸ਼ ਦੇ ਕਈ ਸੂਬਿਆਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਤਾਂ ਹੋਣ ਜਾ ਰਿਹਾ ਹੈ ਕਿ ਸਾਡੀ ਜਿਹੜੀ ਵਿਧਾਨ ਸਭਾ ਹੈ ਉਹ ਚੰਡੀਗੜ੍ਹ ਦੀ ਬਜਾਏ 24 ਨਵੰਬਰ ਨੂੰ ਅਨੰਤਪੁਰ ਸਾਹਿਬ ਵਿਖੇ ਲੱਗੇਗੀ ਭਾਈ ਜੈਤਾ ਜੀ ਨੂੰ ਬਾਬਾ ਜੀਵਨ ਸਿੰਘ ਜੀ ਦਾ ਉਹ ਸਥਾਨ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਆਪਣੇ ਬੁੱਕਲ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਕਿ ਜਦੋਂ ਪਾਲ ਗੋਬਿੰਦ ਰਾਏ ਉਹਨਾਂ ਨੂੰ ਮਿਲਦੇ ਤੇ ਇੱਕ ਸੀਨੇ ਨਾਲ ਲੈ ਕੇ ਕਹਿੰਦੇ ਆ ਰੰਗਰੇਟੇ ਗੁਰੂ ਕੇ ਬਿੱਤੇ ਇਹ ਨਾਲ ਆਖਦੇ ਹਨ ਕਿ ਤੁਸੀਂ ਮੇਰੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ ਇੱਕ ਕੋਸ਼ਿਸ਼ ਹੈ ਕਿ ਇਤਿਹਾਸ ਦੇ ਵਿੱਚ ਜਿਹੜਾ ਹੈ ਤੇ ਇੱਥੇ ਜਿਹੜੀਆਂ ਵੀ ਤਕਰੀਰਾਂ ਹੋਣਗੀਆਂ ਹਰ ਤਕਰੀਰ ਦੀ ਜਿਹੜੀ ਪੰਜਾਬ ਦੀ ਵਿਧਾਨ ਸਭਾ ਵੱਲੋਂ ਇੱਕ ਕਿਤਾਬ ਵੀ ਛਾਪੀ ਜਾਊਗੀ ਗੁਰੂ ਸਾਹਿਬ ਨੂੰ ਸਮਰਪਿਤ ساری ਪੀਚਸ ਦੀ ਤੇ ਪੂਰਾ ਸੈਸ਼ਨ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਜਿਹੜਾ ਹੈ ਆਯੋਜਿਤ ਕੀਤਾ ਜਾ ਰਿਹਾ ਹੈ ਪਾਹੇ ਜਿਨਾ ਦੀ ਪਕੜੀ ਹੈ ਸਿਰ țiiਏ ਬਾਹਾਂ ਨਾ ਛੋੜੀਏ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਪੰਜਾਬ ਸਰਕਾਰ ਵੱਲੋਂ ਇੱਕ ਡਰੋਨ ਸ਼ੋਅ 500 ਡਰੋਨਸ ਦਾ ਜਿਹੜਾ ਹੈ ਡਰੋਨ ਸ਼ੋਅ ਆਯੋਜਿਤ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਤਾਂ ਆਓ 23 24 25 ਨਵੰਬਰ ਨੂੰ ਸ਼੍ਰੀ ਨਨਕਪੁਰ ਸਾਹਿਬ ਵਿਖੇ ਇਸ ਡਰੋਨ ਸ਼ੋਅ ਦਾ ਹਿੱਸਾ ਬਣ ਕੇ ਆਪਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰੀਏ 2 ਨਵੰਬਰ ਨੂੰ ਚਰਨ ਗੰਗਾ ਸਟੇਡੀਅਮ ਸ਼੍ਰੀ ਨਨਕੋਪੁਰ ਸਾਹਿਬ ਵਿਖੇ ਜਿਸ ਵਕਤ ਜਿੱਥੇ ਮੈਂ ਖੜਾ ਹਾਂ ਇੱਥੇ ਸ਼ਾਮ ਨੂੰ ਲਗਭਗ 5 ਵਜੇ ਗੁਰੂ ਸਾਹਿਬ ਨਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ 45 ਮਿੰਟ ਲੰਮਾ ਇੱਕ ਲਾਈਟ ਐਂਡ ਸਾਊਂਡ ਸ਼ੋਅ 레이జర్ ਦੇ ਨਾਲ ਜਿਹੜਾ ਹੈ ਪੂਰਾ ਗੁਰੂ ਸਾਹਿਬ ਦਾ ਜੀਵਨ ਤੇ ਉਹਨਾਂ ਦੀ ਸ਼ਹਾਦਤ ਜਿਹੜੇ ਹੈ ਉਸ ਨੂੰ ਦਰਸਾਇਆ ਜਾਊਗਾ ਐਸੀ ਸ਼੍ਰੀ ਨਨਕੋਪੁਰ ਸਾਹਿਬ ਦਾ ਇਤਿਹਾਸ ਤੇ ਸ਼੍ਰੀ ਨਨਕੋਪੁਰ ਸਾਹਿਬ ਦੇ ਆਲੇ ਦੁਆਲੇ ਹੋਰ ਵੀ ਬਹੁਤ ਸਾਰੇ ਗੁਰੂ ਘਰ ਨੇ ਕਿਲੇ ਨੇ ਧਾਰਮਿਕ ਸਥਾਨ ਨੇ ਆਬ ਦਿਨਾਲੀ ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ 19 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਜਿਹੜੀ ਟੈਂਸਿਟੀ ਬਣ ਰਹੀ ਹੈ ਤੇ 23 24 25 ਨਵੰਬਰ ਨੂੰ ਜੋ ਮੁੱਖ ਸਮਾਗਮ ਹੋ ਰਹੇ ਨੇ ਆਪ ਸਭ ਆਓ ਸ਼੍ਰੀ ਨਨਦਪੁਰ ਸਾਹਿਬ ਦੀ ਪਾਵਨ ਭਵਨ ਕਰਤੱਪਤੀ ਤੇ ਨਮਸਤਕ ਹੋ ਦੇਹ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਿਏ ਇਸ ਵੀਡੀਓ ਦਾ ਮਾਧਿਅਮ ਇਹ ਸੀਗਾ ਮਕਸਦ ਇਹ ਸੀਗਾ ਕਿ ਆਪ ਸਭ ਨੂੰ ਸ਼੍ਰੀ ਨਨਦਪੁਰ ਸਾਹਿਬ ਦਾ ਇਤਿਹਾਸ ਬਾਰੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਪੰਜਾਬ ਸਰਕਾਰ ਵੱਲੋਂ ਵਕਫ ਵਕ ਸਮਾਗਮ ਕੀਤੇ ਜਾ ਰਹੇ ਹਨ ਉਹਨਾਂ ਬਾਰੇ ਦੱਸੀਆ ਜਾ ਸਕੇ ਜੋ ਤਿਆਰੀਆਂ ਅਸੀਂ ਕਰ ਰਹੇ ਹਾਂ ਉਹਨਾਂ ਬਾਰੇ ਦੱਸੀਆ ਜਾ ਸਕੇ ਤਾਂ ਆਓ ਆਪ ਸਭ ਨੂੰ ਨਿੱਕਾ ਸਦਾ ਪੱਤਰ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਤਖ਼ਮਸਟਕ ਹੋ ਕੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਿਏ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਮੇਰੀ ਬੇਨਤੀ ਹੋਰ ਹੈ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਹਰ ਇੱਕ ਸਾਥੀ ਤੱਕ ਆਪਣੇ ਹਰ ਇੱਕ ਦੋਸਤ ਤੱਕ ਪਰਿਵਾਰਕ ਮੈਂਬਰ ਤੱਕ ਜ਼ਰੂਰ ਸਾਂਝਾ ਕਰਿਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ